ਦਾ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਕੋਇਂਦਵਾਲ ਸਾਹਿਬ ਜਿੱਥੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾ ਗੱਦੀ ਦਿਵਸ ਅਤੇ ਤੀਸਰੀ ਪਾਤਸ਼ਾਹੀ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤੂ ਸਮਾਪਿਤ 450 ਸਾਲਾ ਸ਼ਤਾਬਦੀ ਸਭਾਗਮ ਮਨਾਇਆ ਜਾ ਰਿਹਾ ਹੈ ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਕ ਵਕ ਤਰਾ ਦੇ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ ਇਹ ਲੰਗਰ 13 ਤਰੀਕ ਤੋਂ 19 ਤਰੀਕ ਤੱਕ ਚਲਾਇਆ ਜਾਵੇਗਾ ਇਸ ਲੰਗਰ ਦੇ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਦੇਖ ਨੂੰ ਮਿਲ ਰਿਹਾ ਹੈ ਇਹ ਨਾਮ ਹੈ ਆਪਣਾ ਜਿਹੜਾ ਉਪਰਾਲਾ ਕੀਤਾ ਗਿਆ ਹੈ ਸ਼ਤਾਬਦੀ ਨੂੰ ਲੈ ਕੇ ਲੰਗਰ ਦੀ ਸੇਵਾ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ ਇਹ ਬਾਈ ਜੀ ਇਹ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਰਿੰਦਰ ਸਿੰਘ ਤੇ ਸੰਤ ਪਾਪਾ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੋਂ ਇਹ ਲੰਗਰ ਲੱਗਿਆ ਹੈ ਜੀ ਗੁਰਦਵਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਅਜਿਹਾ ਲੰਗਰ ਲਗਾਇਆ ਗਿਆ ਹੈ ਇਹ ਕੀ ਕਹਿਣਾ ਚਾਹੋਗੇ ਇਹ ਪਹਿਲੀ ਵਾਰ ਗੁਰਦਮਿਰੋ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਲੰਗਰ ਲੱਗਿਆ ਹੈ ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ 550 ਸਾਲ ਪਹਿ ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਤ ਸਤਿਵਿਦੀ ਅਧਾਰ ਤੇ ਲਗਾਈ ਹੈ। ਬਾਬਾ ਜੀ ਕਿੰਨੇ ਦਿਨ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ ਹੈ? ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ। ਦੇਖਿਆ ਜਾਣਾ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਇਹ ਜਿਹੜਾ ਸਾਰਾ 버ਗਰ ਪੀਜੇ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਨੇ? ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ। 6 ਵਜੇ ਤੋਂ 10 ਵਜੇ ਤੱਕ ਖਾਣਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜ਼ਾ ਤੇ 버거 ਤੇ ਇਹ ਕੰਟੀਨਿਊ ਚਾਲੂ ਰਹਿੰਦਾ 24 ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿਹਨੂੰ ਚੱਲ ਸੰਗਤ ਇੱਥੇ ਰਹਿੰਦੀ ਹੈ ਜਿਹੜੀਆਂ ਸੇਕ ਸੰਗਤਾਂ ਆਰੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੱਧ ਤੋਂ ਵੱਧ ਸਿੱਖੀ ਧਰਮ ਵਿੱਚ ਆਓ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅੰਮ੍ਰਿਤ ਛਕੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਮਾਰੇ ਗਰੁੱਪ ਮਹਾਰਾਜ ਦੇ ਚਰਨੀ ਲੱਗੋ ਭਾਈ ਆਪਣਾ ਕੀ ਨਾਮ ਹੈ ਜੀ ਮੇਰਾ ਨਾਮ ਜਤਿੰਦਰਪਾਲ ਸਿੰਘ ਕਾਲੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੋਂ ਬਲੋ ਸਾਹਿਬ ਜੀ ਕੋਗੇ ਪਹਿਲੀ ਵਾਰੀ ਇਸ ਧਰਤੀ ਤੇ ਉਪਰਾਲਾ ਇਹ ਲੰਗਰ ਜਿਹੜਾ ਚੱਲ ਰਿਹਾ ਏ ਕਿਦੋਂ ਤੋਂ ਲੰਗਰ ਸਵੇਰੇ ਸਵੇਰੇ ਸ਼ੁਰੂਆਤ ਹੁੰਦੀ ਹੈ ਤਾਂ ਕਿਹੜੇ ਕਿਹੜੇ ਦੇ ਵਿੱਚ ਪਤਾਰਥਾ ਜਿਹੜੇ ਸਿੱਖ ਸੰਤਾਂ ਨੂੰ ਜਿਹੜੇ ਵਰਤਾਏ ਜਾ ਰਹੇ ਸਵੇਰੇ ਅਸੀਂ 6 ਵਜੇ ਸ਼ੁਰੂ ਕਰ ਦਿੰਦੇ ਆ ਸੈਂਡਵਿਚ ਉਸ ਤੋਂ ਬਾਅਦ 버ਗਰ ਨਾਲ ਹੀ ਪੀਜ਼ਾ ਸ਼ੁਰੂ ਕਰ ਦਿੰਦੇ ਆ ਤੇ ਰਾਤ ਦੇ 12 1 ਵਜੇ 2 ਵਜੇ ਜਦੋਂ ਸੰਗਤ ਘਰਾਂ ਨੂੰ ਚਲੀ ਜਾਂਦੀ ਹੈ ਫੇਰ ਅਸੀਂ ਬੰਦ ਕਰਦੇ ਆ ਪੂਰਾ ਖੁੱਲ ਵੈਸੇ ਸਾਨੂੰ ਬਾਬਾ ਨਰਿੰਦਰ ਸਿੰਘ ਜੀ ਦਾ ਹੁਕਮ ਹੈ ਕਿ 24 ਘੰਟੇ ਵਿੱਚ ਕੋਈ ਵੀ ਆਵੇ ਤਾਂ ਉਹਨੂੰ ਸ਼ਿਕਾਇਤ ਬਗੈਰ ਸ਼ਿਕਾਇਤ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਡੇਲੀ ਹਰ ਰੋਜ਼ 2598 ਪੀਜੇ ਇੱਕ ਘੰਟੇ ਵਿੱਚ ਨਿਕਲਦੇ ਆ ਇੱਕ ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ ਇੱਕ ਘੰਟੇ 'ਚ ਤੇ ਤੁਸੀਂ ਹਿਸਾਬ ਲਾ ਲਓ ਕਿਤੇ ਅਭੀ 15 ਘੰਟੇ ਚਲਾਉਂਦੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਆ ਅਸੀਂ ਲੰਗਰ ਚੇਜ ਹੁੰਦੇ ਜਾ ਰਹੇ ਨੇ ਪ੍ਰਸ਼ਾਦਾ ਵੀ ਹੈ ਹਰ ਚੀਜ਼ ਸਾਨੂੰ ਇੱਥੇ ਅਸੀਂ ਅਵੇਲੇਬਲ ਕਰ ਰਹੇ ਹਾਂ